ਤੁਸੀਂ ਦੇਖ ਰਹੇ ਹੋ ਸਹਿਜ ਨਿਊਜ਼ ਚੈਨਲ ਨਮੀਆਂ ਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ ਲਾਈਵ ਕਵਰੇਜ ਲਈ ਸੰਪਰਕ ਕਰੋ ਬਲਾਕ ਰੁੜਕਾ ਕਲਾਂ ਦੇ ਦਿਨ ਜ਼ਿਲ੍ਹਾ ਪ੍ਰੀਸ਼ਦ ਬਡਾਲਾ ਜ਼ੋਨ ਤੋਂ ਕਾਂਗਰਸ ਆਈ ਦੇ ਉਮੀਦਵਾਰ ਪਲਵਿੰਦਰ ਕੌਰ ਵੱਲੋਂ ਆਪਣਾ ਚੋਣ ਪ੍ਰਚਾਰ ਤੇਜ਼ ਕਰਦੇ ਆ ਰੁੜਕਾ ਕਲਾਂ ਤੇ ਮੀੜਵਾਂਸੀਆਂ ਵਿਖੇ ਭਰਵੇਂ ਚੋਣ ਜਲਸੇ ਕੀਤੇ ਗਏ ਇਸ ਮੌਕੇ ਵੱਖ-ਵੱਖ ਪੁਲਾਰਿਆਂ ਨੇ ਬੋਲਦਿਆਂ ਕਿਹਾ ਕਿ ਪੰਜਾਬ ਦੀ ਮੌਜੂਦਾ ਸਰਕਾਰ ਨੇ ਵੋਟਾਂ ਸਮੇ ਜੋ ਵਾਅਦੇ ਕੀਤੇ ਸਨ ਉਹਨਾਂ ਨੂੰ ਪੂਰਾ ਨਹੀਂ ਕੀਤਾ ਗਿਆ ਉਨਾ ਕੇ ਕੇ ਪੰਜਾਬ ਸਰਕਾਰ ਤੋਂ ਹਰ ਵਰਗ ਦੁਖੀਆ ਉਹਨਾਂ ਕਾਂਗਰਸ ਆਈ ਦੇ ਉਮੀਦਵਾਰ ਭਲਵਿੰਦਰ ਕੌਰ ਦੇ ਹੱਕ ਚ ਵੋਟਾਂ ਪਾਉਣ ਦੀ ਅਪੀਲ ਕੀਤੀ ਇਸ ਮੌਕੇ ਵੱਡੀ ਗਿਣਤੀ ਵਿੱਚ ਕਾਂਗਰਸ ਆਈ ਦੇ ਅਹੁਦੇਦਾਰ ਅਤੇ ਵਰਕਰ ਹਾਜ਼ਰ ਸਨ ਨੇ ਸਾਰੀ ਕਾਂਗਰਸ ਪਾਰਟੀ ਦਾ ਤੇ ਚਰਨਜੀਤ ਚੰਨੀ ਦਾ ਤੇ ਸਾਰੀ ਯੂਥ ਕਾਂਗਰਸ ਦੀ ਟੀਮ ਜਿਹੜੀ ਇਸ ਮੇਰੇ ਇਲੈਕਸ਼ਨ ਚ ਮੇਰੀ ਮੱਤ ਕਰ ਰਹੀ ਹੈ ਮੈਂ ਸਾਰਿਆਂ ਦਾ ਬਹੁਤ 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 ਆਭਾਰੀਆਂ ਤੇ ਅਸੀਂ ਬਹੁਤ ਹੀ ਮਜ਼ਬੂਤੀ ਨਾਲ ਚੋਣ ਲੜ ਰਹੇ ਹਾਂ ਅਸੀਂ ਜਿੱਤ ਕੇ ਟਿੱਕ ਕਾਂਗਰਸ ਪਾਰਟੀ ਦੀ ਝੋਲੀ ਪਾਵਾਂਗੇ ਮੇਰੇ ਮਾਤਾ ਜੀ ਭਲਵਿੰਦਰ ਕੌਰ ਬਡਾਲਾ ਜੂਨ ਤੋਂ ਚਿਲਾ ਫੇਰ ਲੜ ਰਹੇ ਨੇ ਤੇ ਬੀਬੀ ਸਿਕੰਦਰ ਕੌਰ ਜੋ ਕੀ ਰੁੜਕਾ ਦੇ ਬਲਾਕ ਸੰਵਤੀ ਦੇ ਕੈਂਡੀਡੇਟ ਨੇ ਦੋਨੋਂ ਹੀ ਬਹੁਤ ਮਜ਼ਬੂਤੀ ਨਾਲ ਕਰ ਰਹੇ ਨੇ ਤੇ ਅੱਜ ਦਾ ਕੱਟ ਦੇਖ ਕੇ ਮੈਨੂੰ ਵਿਸ਼ਵਾਸ ਹੋ ਗਿਆ ਕਿ 17 ਤਰੀਕ ਨੂੰ ਜਦੋਂ ਬਕਸੇ ਖੁੱਲਣਗੇ ਅਸੀਂ ਬਹੁਤ ਵੱਡੇ ਮਾਰਜਿਨ ਨਾਲ ਬਲੈਂਕ ਸੰਤੀ ਰੋੜਕਾ ਦੇ ਜ਼ਿਲ੍ਹਾ ਪੁਲਿਸ ਬੰਡਾਲੇ 'ਚ ਜਿੱਤ ਦਰਜ ਕਰਾਂਗੇ ਕਾਂਗਰਸ ਪਾਰਟੀ ਦੀ। ਆਮਨਦੀਪ ਕੌਰ ਆ ਦੋਨ ਮੈਸੋਪੋਰਤ ਬਲੈਂਕ ਸੰਤੀ ਦੀ ਮੈਂ ਕੈਂਡੀਡੇਟ ਹਾਂ ਤੇ ਮੇਰੀ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਵੋਟਸ ਪਾ ਕੇ ਸਾਨੂੰ ਜਿਤਾਣਾ ਹੈ ਤੁਸੀਂ ਤੇ ਆਪਾਂ ਤਾਂ ਕਿ ਜੋ ਵੀ ਆਪਣੇ ਸੁਸਾਇਟੀ ਦਾ ਜਿਆਦਾ ਤੋਂ ਜਿਆਦਾ ਆਪਾਂ ਵੈਲਫੇਅਰ ਕਰ ਸਕੀਏ। ਮੇਰਾ ਨਾਮ ਪਲਵਿੰਦਰ ਕੌਰ ਹੈ ਜੀ ਅਸੀਂ ਸੰਟੇਸ਼ੀਆ ਤੋਂ ਮੈਨੂੰ ਕਾਂਗਰਸ ਪਾਰਟੀ ਨੇ ਇੱਥੇ ਬਡਾਲਾ ਚੌਂਤ ਜਿਲ੍ਹਾ ਪ੍ਰੇਸ਼ੰਤੀ ਚੌਣ ਵਾਸਤੇ ਟਿਕਟ ਅਰ ਦਿੱਤੀ ਹੈ ਮੈਂ ਆਪਕ ਬਹੁਤ ਧੰਨਵਾਦੀ ਹਾਂ ਜੀ ਇਸ ਤੋਂ ਬਾਅਦ ਬਹੁਤ ਅੱਛਾ ਲੱਗਦਾ ਹੈ ਜੀ ਸਾਰੇ ਲੋਕਾਂ ਦਾ ਕਿ ਅੱਛਾ ਹੁੰਗਾਰਾ ਮਿਲ ਉਹ ਵੀ ਹੋ ਕ ਚੰਨੀ ਸਾਹਿਬ ਦਾ ਧੰਨਵਾਦ ਕਰਦੀ ਹਾਂ ਜਿਨੇ ਆਪਣਾ ਵਕਤ ਕੱਟ ਕੇ ਸਾਡੇ ਵਾਸਤੇ ਲੋਕਾਂ ਕੋਲੋਂ ਵੋਟਾਂ ਮੰਗੀਆ ਤੇ ਨਾਲ ਸਾਡਾ ਥੈਂਕ ਯੂ ਕਾਂਗਰਸ ਪਾਰਟੀ ਦੇ ਅਮੀਰ ਬਾਰ ਵੀ ਬੀ ਫਕਿੰਦਰ 4 ਜੀ ਦੇ ਹੱਥ ਦੇ ਵਿੱਚ ਜੁੜ ਕੇ ਬੈਠੇ ਐ ਮੈਂ ਮਾਫੀ ਚਾਹਨਾ ਕਿ ਮੈਂ ਲੇਟ ਵੀ ਹੋ ਗਿਆ ਲੇਟ ਵੀ ਕਾਫੀ ਹੋ ਕੇ 2 ਘੰਟੇ ਤੋਂ ਤੁਹਾਨੂੰ ਇੰਤਜ਼ਾਰ ਕਰਨਾ ਪਿਆ ਉਹਦੇ ਲਈ ਮਾਫੀ ਚਾਹਨਾ ਲੇਕਿਨ ਵਾਟ ਆ ਜਿਹੜਾ ਜੋਸ਼ ਆ ਉਹ ਦੇਖ ਕੇ ਮੈਂ ਪਿੱਛੇ ਹੀ ਮੋੜ ਪਰ ਮੇਰਾ ਕਹ ਲੈਣਾ ਵੀ 100 ਗੱਡੀ ਹੁਣੀ ਆ ਬੰਦੀਪ ਦੇ ਨਾਮ ਮਰਪ੍ਰੀਤ ਦੇ ਨਾਮ ਤੇ ਬੀਬੀ ਭਗਵਿੰਦਰ ਕੌਰ ਦੇ ਨਾਲ ਜਿਨ੍ਹਾਂ ਨੇ ਪੰਚਾ ਸਰਪੰਚਾ ਨੇ ਮੇਰਾ ਵੀ ਸਵਾਗਤ ਕੀਤਾ ਬਹੁਤ ਉਤਸ਼ਾਹ ਮੈਨੂੰ ਇਥੇ ਦੇਖਣ ਨੂੰ ਮਿਲਣੇਸ਼ਣ ਦੇ ਵਿੱਚ ਮਿਲ ਰਹੇ ਆ ਤੇ ਤੁਸੀਂ ਲੋਕ ਜੀ ਵੱਡੀ ਗਿਣਤੀ ਚ ਇਕੱਠੇ ਹੋਏ ਆ ਝਾੜੂ ਵਾਲਿਆਂ ਦਾ ਤਾ ਇੱਕ ਗੱਲ ਮੈਂ ਤੁਹਾਡੇ ਨਾਲ ਕਰਨੀ ਕਿ ਇਹ ਜਿਹੜੀਆਂ ਬਲੌਕ ਸਮਤੀ ਤੇ ਜ਼ਿਲ੍ਹਾ ਪ੍ਰਸ਼ਦਨ ਚੋਣਾਂ ਹੋ ਰਹੀਆਂ ਇਹ ਬਲੌਕ ਸੰਪਤੀ ਮੈਂਬਰ ਤੇ ਜ਼ਿਲ੍ਹਾ ਪ੍ਰੇਸ਼ਨ ਮੈਂਬਰ ਨੇ 4 ਸਾਲ ਅਗਲੀ ਸਰਕਾਰ ਵਿੱਚ ਰਹਿਣਾ ਇਹ ਸਰਕਾਰ ਵਿੱਚ ਇਹਨਾਂ ਨੇ 1 ਸਾਲ ਹੀ ਰਹਿਣਾ ਕਿਉਂਕਿ ਸਰਕਾਰ ਦਾ ਇੱਕੋ ਸਾਲ ਰਹਿ ਗਿਆ ਅਗਲੀ ਸਰਕਾਰ ਝਾੜੂ ਦੀ ਨਹੀਂ ਆਉਦੀ ਹੋਰ ਜੀ ਦੀ ਮਰਜ਼ੀ ਆਵੇ ਤੁਹਾਨੂੰ ਹੀ ਪਤਾ ਲੋਕ ਝਾੜੂ ਵੜਾ ਤੰਗਾ ਚੁੱਕੇ ਤੇ ਅਗਲੀ ਸਰਕਾਰ ਦੇ ਵਿੱਚ 4 ਸਾਲ ਇਹਨਾਂ ਨੇ ਰਹਿਣਾ ਇਸ ਕਰਕੇ ਤੁਸੀਂ ਅਗਲੀ ਸਰਕਾਰ ਜਿਹੜੀ ਕਿ ਤੁਹਾਡੀ ਆਪਣੀ ਕਾਂਗਰਸ ਪਾਰਟੀ ਦੀ ਆਣੀ ਹੈ ਉਹਨੂੰ ਦੇਖ ਕੇ ਬੰਦੇ ਜਿਟਾਣੇ ਉਸ ਦੇ ਨਾਲ ਹੀ ਮੇਲ ਖਾਂਦੇ ਬੰਦੇ ਬਣਾਉਣੇ ਕਿਉਂਕਿ ਤਾਂ ਇੱਕ ਸਾਲ ਰਹਿ ਗਿਆ 6 ਮਹੀਨੇ ਤੱਕ ਵੋਟਾਂ ਸ਼ੁਰੂ ਹੋ ਜਾਣੀਆਂ ਅਗਲੀਆਂ ਆ ਦੋ ਤਿੰਨ ਮਹੀਨੇ ਹੋਣ ਲੱਗ ਜਾਈਆਂ ਜੇ ਬਟੇ ਨਿਕਲ ਜਾਣ ਇਹ ਨਾਲ ਤਾਂ ਕੰਮ ਗਿਆ ਬਈ ਇਸ ਕਰਕੇ ਬੜਾ ਜ਼ਰੂਰੀ ਹੈ ਕਿ ਉਹਨਾਂ ਬੰਦਿਆਂ ਨੂੰ ਤੂੰ ਜਿਤਾਓ ਜਿਹੜੇ ਕਾਂਗਰਸ ਦੇ ਨਾਲ ਮੇਲ ਖਾਂਦੇ ਆ ਕਾਂਗਰਸ ਪਾਰਟੀ ਕੋਲੋਂ ਖੜੇ ਆ ਸਹਿਯੋਗੀ ਸੋ ਮੈਂ ਝਾੜੂ ਵਾਲਿਆਂ ਨੇ ਹੋਰ ਤਾਂ ਚਾਹ ਦੇਣਾ ਸੀ ਆ ਬੀਬੀਆਂ ਬੈਠੀਆਂ ਹੁਣ ਮੈਂ ਤੁਹਾਡੀ 1000 ਰੁਪਏ ਉਹ ਨਹੀਂ ਕਰਨੀ ਕਰਨੀ ਵੈਸੇ ਹੋ ਤਾਂ ਤੁਹਾਡੇ ਅੱਧ ਤੱਕ ਆ ਗਿਆ ਬਹੁਤ ਉਹ ਉੜੀ ਨਾਲ ਬਾਹਰ ਪੁੱਛਿਆ ਵੀ ਬੇਬੇ ਬੋਟ ਕਿ ਲਪੋਣੀ ਐ ਪਿਛਲੀ ਵਾਰੀ ਕਹਿੰਦੀ ਹੋਰ ਕਿ ਲਪੋਣੀ ਐ ਤੇਰਾ ਮਾਮਾ 1000 ਰੁਪਇਆ ਲੈ ਕੇ ਆਇਆ ਕਰੂਗਾ ਤੇ ਝਾੜੂ ਨੂੰ ਪਾਉਣੀ ਹੋਰ ਕਿਨੂੰ ਪਾਉਣੀ ਹੁਣ 4 ਸਾਲ ਹੋ ਗਏ ਝਾੜੂ ਨੂੰ ਟਿਕੀ ਜਾਂਦੀ ਐ ਜੇ ਹੁਣ ਝਾੜੂ ਵਾਲੇ ਆਗੇ ਮੁੱਛੇ ਝਾੜੂ ਨਾਲ ਕੁੱਟਿਓ ਤੇ ਦਾਦੇ ਵਗੋਣਾ ਸਾਡੇ ਤਾਂ 1000 ਰੁਪਇਆ 48000 ਰੁਪਇਆ ਇੱਕ ਰੁਪਇਆ ਤੂੰ ਹੀ ਸਾਨੂੰ ਨਹੀਂ ਦਿੱਤਾ ਮਨਰੇਕਾ ਸਕੀਮ ਚੱਲਦੀ ਸੀ ਉਹ ਵੀਰਾਂ ਨੇ ਲਗਭਗ ਬੰਦ ਕਰਤੀ ਐ 100 ਦਿਨ ਦੀ ਦਿਹਾੜੀ ਮਿਲਦੀ ਸੀ ਉਹਦੇ ਚੋਂ ਵੀ ਹੁਣ 5-10 ਦਿਨ ਦੀ ਦਿਹਾੜੀ ਦਿੱਤੇ ਸਾਲ ਦੇ ਵਿੱਚ ਬਾਕੀ ਬੰਦੇ ਪਿਆ ਕਹਿੰਦੇ ਜੇ ਗ੍ਰਾਂਟ ਆਉਂਦੀ ਤਾਂ ਹੀ ਬੰਦੇ ਕੰਮ ਨਹੀਂ ਤੇ ਗ੍ਰਾਂਟ ਆਉਂਦੀ ਉਹ ਨਹੀਂ ਕਿਸੇ ਪਿੰਡ ਤੇ ਪੁੱਛ ਲੋ 5 ਰੁਪਏ ਵੀ ਨਾ ਨੇ ਕਿਸੇ ਪਿੰਡ ਦੀ ਪੰਚਾਇਤ ਦੇ ਹੱਥ ਪਰੇ ਰੱਖੇ ਵੀ ਤੁਸੀਂ ਡਿਵੈਲਪਮੈਂਟ ਕਰਾ ਲਓ ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਚੱਲ ਰਿਹਾ ਸਾਰਾ ਕੁਝ ਤੈਸ ਨੈਸ ਹੋ ਗਿਆ ਨਸ਼ਿਆਂ ਦੀ ਪਰਵਾਹ ਨਹੀਂ ਕੀਤੀ ਐ ਤੇ ਜਿੱਥੇ ਦਿੱਤੀ ਐ ਲੁੱਟਾ ਘੋਹਾਂ ਦਾ ਜੋਤ ਪਿਆ ਹੋਇਆ ਸੱਤ ਲੋਗ ਆਰਤ ਹੁੰਦੀ ਐ ਲੇਕਿਨ ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ ਨੌਜਵਾਨਾਂ ਨਾਲ ਥੋਕਾ ਕਹਿੰਦੇ ਜੀ ਐਸੀ ਧਰਨ ਨੌਕਰੀਆਂ ਦਵਾਂਗੇ ਐਸਾ ਟਿਕਟਾ ਦੇ ਕਰਾਂਗੇ ਜਿਹੜੀਆਂ ਨੌਕਰੀਆਂ ਆਪਾਂ ਨੇ ਕੱਢੀਆਂ ਵੇਸੀ ਉਹੀ ਮਿਲੀਆਂ ਉਸ ਤੋਂ ਬਾਅਦ ਕੋਈ ਨੌਕਰੀ ਨਹੀਂ ਅੱਜ ਤੱਕ ਕੋਈ ਨੌਕਰੀ ਨਹੀਂ ਕੱਢੀ ਆਹ ਹੋਂ ਸਾਰੇ ਨੌਜਵਾਨ ਕਟੇ ਵਾਲੇ ਦਾ ਨੇ ਪਹਿਲਾਂ ਇਹਨਾਂ ਨੂੰ ਵੀ ਲੱਗਦਾ ਸੀ ਪਤਾ ਨਹੀਂ ਇਹੀ ਭਗਤ ਸਿੰਘ ਆ ਗਏ ਆ ਇਹੀ ਪਤਾ ਨਹੀਂ ਕੀ ਬਦਲਾਅ ਲਿਆਉਂਗੇ ਫੇਰੇ ਸਮਝੀਏ ਕਿ ਇਹ ਨਕਲੀ ਇਨਕਲਾਬੀ ਏ ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਮਨਪ੍ਰੀਤ ਬੜਾਈ ਫੋਨ ਹਾਰ ਹੁੰਦਾ ਉਹਨਾਂ ਦੇ ਮਾਤਾ ਜੀ ਜਿਨ੍ਹਾਂ ਨੂੰ ਡਾਕਟਰ ਅੰਟੀ ਕਹਿੰਦੇ ਤੁਸੀਂ ਹਮੇਸ਼ਾ ਇਹਨਾਂ ਨੇ ਸਮਾਜ ਸੇਵਾ ਕੀਤੀ ਆਪਣੇ ਪਿੰਡ ਦੇ ਵਿੱਚ ਡਿਸਪੈਂਸਰੀ ਖੋਲ ਕੇ ਡਾਕਟਰੀ ਦਾ ਕੰਮ ਲੋਕਾਂ ਨੂੰ ਸਮਾਜ ਸੇਵਾ ਦਾ ਕੰਮ ਘਰ ਘਰ ਜਾ ਕੇ ਇਲਾਜ ਕਰਨਾ ਲੋਕਾਂ ਦੀ ਹਰਮਨ ਪਿਆਰੀ ਬੀਬੀ ਇਹ ਇਸ ਕਰਕੇ ਤੁਸੀਂ ਬੜੀ ਅੱਛੀ ਕਾਂਗਰਸ ਪਾਰਟੀ ਨੇ ਦਿੱਤੀ ਹੈ ਤੇ ਬੜੇ ਅੱਛੇ ਕੈਂਡੀਡੇਟ ਨੂੰ ਦਿੱਤੀ ਹੈ ਇਹਨਾਂ ਦਾ ਬੇਟਾ ਬੜਾ ਹੋਣ ਹਾਰਾ ਯੂਥ ਕਾਂਗਰਸ ਦਾ ਲੀਡਰ ਹੈ। ਉਹਨੇ ਕੈਂਸਰ ਬਾਰੇ ਵਰਗੀ ਬਿਮਾਰੀ ਨੂੰ ਹਰਾ ਕੇ ਤੇ ਆਪ ਕੀਤਾ ਹੈ। ਤੇ ਪੂਰੇ ਦੇਸ਼ ਦੇ ਵਿੱਚ ਆ ਯੂਥ ਦਾ ਨਾਮ ਹੈ ਯੂਥ ਕਾਂਗਰਸ ਦੇ ਵਿੱਚ। ਪੂਰੇ ਦੇਸ਼ ਦਾ ਯੂਥ ਨੂੰ ਜਾਣਦਾ ਹੈ। ਪੂਰੇ ਪੰਜਾਬ ਦੇ ਮੈਂ ਦੇਖਿਆ ਹੁਣ ਕਿੰਨੇ ਯੂਥ ਕਾਂਗਰਸ ਦੇ ਵਰਕਰ ਪੰਜਾਬ ਦੇ ਇਥੇ ਘੁੰਮ ਰਹੇ। ਉਹਦੇ ਕਰਕੇ ਇੱਕ ਬਹੁਤ ਹੀ ਹੋਣਾਰਗ ਹੁੰਦਾ। ਮੇਰੀ ਵੀ ਜਿੱਤ ਦੇ ਵਿੱਚ ਇਸ ਦਾ ਬਹੁਤ بڑا ਯੋਗਦਾਨ ਹੈ ਪਰਿਵਾਰ ਦਾ ਤੇ ਇਸ ਯੂਥ ਦਾ ਮੁੰਡੇ ਦਾ ਇਸ ਤਰੀਕੇ ਮੈਂ ਤੁਹਾਨੂੰ ਖਾਸੋਂ ਤੇ ਬੇਨਤੀ ਕਰਨਾ ਹੈ ਕਿ ਜਿਹੜਾ ਪਰਛੇਵ ਦੀ ਚੋਣ ਕਾਂਗਰਸ ਪਾਰਟੀ ਚੋ ਦਿੱਤੀ ਗਈ ਟਿਕਟ ਤੇ ਨਾਲ ਨਾਲ ਇਹਨਾਂ ਦੇ ਸਹਿਯੋਗੀ ਸਾਰੇ ਬਲੋਕ ਸੰਪਤੀ ਦੇ ਮੈਂਬਰ ਸਾਹਿਬਾਨ ਦੇ ਕੋਈ ਕਪਟੀ ਜਾਂ ਕੋਈ ਨੂੰ ਟਿਕਟ ਦਿੱਤੀ ਅਮਰਦੀਪ ਕੋਰ ਸੁਖਵਿੰਦਰ ਕੋਰ ਉਕੇਤਨਾ ਤੋਂ ਸਾਰੇ ਹੀ ਬਹੁਤ ਅੱਛੇ ਕੈਂਡੀਡੇਟ ਐ ਐਸੀ ਖੜੇ ਕੀਤੇ ਐ ਇਹਨਾਂ ਨੂੰ ਸਾਰਿਆਂ ਨੂੰ ਰਣਕੇ ਤੁਸੀਂ ਜਿਤਾਓ ਤਾਂ ਕਿ ਐਸੀ ਆਉਣ ਵਾਲੀ ਸਰਕਾਰ ਦੇ ਵਿੱਚ ਇਹਨਾਂ ਦੇ ਨਾਲ ਮਿਲ ਕੇ ਤੁਹਾਡੇ ਕੰਮ ਕਰ ਸਕੀਏ ਤੇ ਤੁਹਾਡੇ ਇਲਾਕੇ ਨੂੰ ਅੱਗੇ ਵਧਾ ਸਕੀਏ ਬਹੁਤ ਕੰਮ ਹੋਣ ਵਾਲਾ ਫਲੋਰ ਹਰਕੇ ਦੇ ਵਿੱਚ ਬਹੁਤ ਵੱਡੇ ਵੱਡੀ ਇੰਡਸਟਰੀ ਇੱਥੇ ਆਉਣੀ ਐ ਯੂਨੀਵਰਸਿਟੀ ਇੱਥੇ ਆਉਣੀ ਐ ਕਾਲਜ ਇੱਥੇ ਆਉਣਾ ਦੇਖ ਰਹੇ ਆਪਾਂ ਆ ਸਾਰ ਕਿਸੇ ਤਰ੍ਹਾਂ ਟੱਪ ਜਿਵੇਂ ਝਾੜ ਵਾਲਿਆਂ ਨੂੰ ਇੱਕ ਉਹ ਅਕਾਲੀ ਦਰ ਨੇ ਪਤਾ ਖੜਾਇਆ ਐ ਨਹੀਂ ਪਤਾ ਲੱਗਦਾ ਵੀ ਕਿਹੜਾ ਝਾਲੀ ਅਕਾਲੀ ਦਰ ਹੈ ਕਿਹੜਾ ਅਸਲੀ ਅਕਾਲੀ ਦਰ ਤਿੰਨ ਚਾਰ ਅਕਾਲੀ ਦਰ ਫਿਰਦੇ ਇੱਕ ਦੂਜੇ ਨੂੰ ਸਾਰਾ ਦਿਨ ਗਾਲ੍ਹਾਂ ਕੱਢਦੇ ਤੇ ਅਕਾਲੀ ਦਰ ਦੇ ਨਾਮ ਦੀ ਕੋਈ ਚੀਜ਼ ਨਹੀਂ ਛੱਡੀ ਇਹਨਾਂ ਨੇ ਅਕਾਲੀ ਦਰ ਨੂੰ ਕਿਹਾ ਜੱਤੇਦਾਰੀ ਨੂੰ ਬਦਰਾ ਕਰਦਾ ਇਹ ਇਸ ਕਰਕੇ ਇਹਨਾਂ ਤੇ ਬਚ ਕੇ ਰਹਿਣਾ ਪੈਣਾ ਤੁਹਾਨੂੰ ਪੰਜਾ ਚੋਣ ਚਾਰ ਚੋਣੋ ਇਹ ਸਾਡੇ ਕੈਂਡੀਡੇਟ ਨੂੰ ਚਿਤਾਓ ਤਾਂ ਕਿ ਮੈਂ ਇਹਨਾਂ ਦੇ ਨਾਲ ਮਿਲ ਕੇ ਤੁਹਾਡੀ ਸੇਵਾ ਕਰ ਸਕਾਂ ਤੇ ਆਉਣ ਵਾਲੇ ਸਮੇਂ 'ਚ ਆਪਣੀ ਡਿਵੈਲਪਮੈਂਟ ਕਰਾ ਸਕਾਂ ਤੁਹਾਡਾ ਸਾਰਿਆਂ ਦਾ ਲਈ ਬਹੁਤ ਬਹੁਤ ਧੰਨਵਾਦ ਮੇਰੀ ਅਗਲੇ ਪਿੰਡਾਂ ਵਾਲੇ ਦੀ ਇੰਤਜ਼ਾਰ ਕਰ ਰਹੇ ਹਾਂ ਇਸ ਕਰਕੇ ਮੈਂ ਛੇਤੀ ਜਿਆਦਾ ਲੰਬਾ ਨਹੀਂ ਬੁਰਨਾ ਤੁਹਾਡਾ ਸਾਰਿਆਂ ਦਾ ਸਹਿਯੋਗ ਹਾਲ ਦੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਪੰਜਾ ਚੋਣ ਨਿਸ਼ਾਨ ਤੇ ਮੋਹਰ ਲਾ ਕੇ ਇਹਨਾਂ ਨੂੰ ਬਾਅਦ ਮਿਲਪੜੋ ਜੈ ਗੁਰੂ ਦੇਵ ਧੰਨ ਗੁਰੂ ਦੇਵ ਵੈ ਗੁਰੂ ਜੀ ਦਾ ਖਾਲਸਾ ਵੈ ਗੁਰੂ ਜੀ ਦੇ ਪਤ